लीडर मु सवाला दादा लीडर ਹਾਂਜੀ ਅਸੀਂ ਦੇ ਚੌਂਦੇ ਵਿੱਚ ਜਰੂਰ ਅੰਦਰ ਚੰਗੀ ਗੱਲ ਹੈ ਜਦੋਂ ਕੰਮ ਚੰਗੀ ਕਰਾਂਗੇ ਅੰਦਰ ਕੌਣ ਕਰੂ ਬਿਲਕੁਲ ਠੀਕ ਆ ਹਾਂਜੀ ਪਾਜੀ ਚਲੋ ਜੀ ਆਪਣਾ ਇਧਰ ਨੂੰ ਮਾੜਾ ਪਿੱਛੇ ਕੁਛ ਸਵਾਲ ਹੈ ਕੁਝ ਜਨਤਾ ਦੇ ਆਪਾਂ ਖਾਸ ਤੌਰ ਤੇ ਇਸ ਮਸਾਲੇ ਨੂੰ ਬੁਲੰਦੀ ਲੈ ਮੇਰੇ ਵੀ ਕੋਈ ਸਵਾਲ ਹੈ ਜੀ ਤੁਹਾਨੂੰ ਤੁਹਾ ਮੈਂ ਕਹਿੰਦਾ ਮੇਰਾ ਇੱਕ ਸਵਾਲ ਹੈਗਾ ਤੁਸੀਂ ਇੱਕ ਸਵਾਲ ਅੱਜ ਅਸੀਂ ਆਏ ਹੋ ਰੁਕ ਜੀ ਅਸੀਂ ਆ ਜਾਈਏ ਮੇਰੀ ਗੱਲ ਸੁਣੋ ਮੈਂ ਆਪਾਂ ਆਪਾਂ ਬੜੀ ਵਾਰੀ ਮਿਲਿਆ ਪਾਡੀ ਮੈਡੀਕਲ ਦੀ ਦੁਕਾਨ ਆ ਮੈਂ ਤੁਹਾਡੀ ਦੁਕਾਨ ਤੇ ਵੀ ਬੜੀ ਵਾਰੀ ਮਿਲਿਆ ਬੜੀ ਵਾਰੀ ਮਿਲਿਆ ਮੈਂ ਕਿੰਨਾ ਜੀ ਉਹ ਠੀਕ ਆ ਉਹ ਆਪਣੀਆਂ ਚੀਜ਼ਾਂ ਪੀਂਦਾ ਆਪਣੀ ਖਾਂਦੇ ਹਾਂ ਜੀ ਇੱਥੇ ਆ ਜਨਤਾ ਦੇ ਸਵਾਲ ਆ ਹਾਂ ਭਈ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ ਉਹਦੀਆਂ ਜੋ ਮੰਗਾਂ ਆ ਕੀ ਆਪਾਂ ਉਹਨਾਂ ਮੰਗਾਂ ਦੇ ਨਾਲ ਸਹਿਮਤ ਹੈ ਸਾਰਿਆਂ ਦੇ ਨਾਲ ਬਿਲਕੁਲ ਸਹਿਮਤ ਆ ਜੀ ਸਾਡੇ ਭਗਵੰਤ ਮਾਨ ਸਾਹਿਬ 2 2 ਵਜੇ ਤੱਕ ਕੇਂਦਰ ਦੇ ਮੰਤਰੀਆਂ ਨਾਲ ਬੈਠ ਕੇ 2 2 3 3 ਵਜੇ ਤੱਕ ਮੀਟਿੰਗਾਂ ਕਰਦੇ ਰਹਿੰਦੇ ਕਰਦੇ ਰਹੇ ਜਾਂਦੇ ਰਹੇ ਕੋਈ ਮੁੱਖ ਮੰਤਰੀ ਆ ਅੱਜ ਮੈਂ ਜਿੱਥੋਂ ਦੀ ਲੰਕਿਆਂ ਆਉਂਦਿਆਂ ਮੈਂ ਇੱਕ ਮੋਟਰ ਬੰਦ ਨਹੀਂ ਵੇਖੀ ਸਾਰੀ ਇੰਨੀ ਬਿਜਲੀ ਸਪਲਾਈ ਆਉਂਦੀ ਹੈ ਨਾ ਰਿੰਦੀ ਬਿਜਲੀ ਸਪਲਾਈ ਆਉਂਦੀ ਆ ਮੈਂ ਨਹੀਂ ਅੱਜ ਤੱਕ ਜਿੰਨੇ ਮੈਨੂੰ ਲੋਕ ਨਾ ਐ ਐ ਕਰਨ ਤੇ ਮੇਰੇ ਤੇ ਤੁਸੀਂ ਕਿਸਾਨਾਂ ਨੂੰ ਉਹ ਕੁਝ ਦੇ ਦਿੱਤਾ ਰਹੇ ਆ ਜੀ ਅਸੀਂ ਕਹਿੰਦੇ ਮੇਰੇ ਗੱਲ ਮੈਂ ਐਸਪੀ ਖਰੀਦ ਦਾ ਗਰੰਟੀ ਕਾਨੂੰਨ ਜੇ ਤੁਹਾਡੀ ਸਰਕਾਰ ਉੱਤੇ ਆਉਂਦੀ ਆ ਹਾਂ ਹਾਂਜੀ ਕੀ ਇਹ ਬਣਾਇਆ ਜਾਊਗਾ ਦੇਖੋ ਜੀ ਆਪਣੇ ਸਾਰੇ ਸਾਰੇ ਆਪਾਂ ਮਸਲੇ ਜਿਹੜੇ ਆ ਸਾਡੀ ਲੀਡਰਸ਼ਿਪ ਜਿਹੜੀ ਆ ਸਾਡੇ ਸਾਰਿਆਂ ਦੇ ਨਿਗਾਹ ਦੇ ਵਿੱਚ ਨੇ ਅਸੀਂ ਸਾਰੇ ਹੀ ਕਰ ਰਹੇ ਆ ਦੇਖੋ ਦੇਖੋ ਮੇਰੀ ਗੱਲ ਸੁਣੋ ਮੇਰੀ ਡਿਊਟੀ ਮਾਨ ਸਾਹਿਬ ਨੇ ਲਈ ਬਤੌਰ ਬਿਜਲੀ ਮੰਤਰੀ ਤੁਸੀਂ ਮੈਨੂੰ ਇੱਕ ਗੱਲ ਦਾ ਕਿ ਤੁਸੀਂ ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੰਦੇ ਆ ਗੱਲ ਬੱਤੀ ਆ ਰਹੀ ਕਿ ਨਹੀਂ ਆ ਰਹੀ ਹੈ ਇੱਥੇ ਅਸੀਂ ਇੱਥੇ ਬੱਤੀ ਆ ਰਹੀ ਉਹ ਯਾਰ ਕੋਈ ਗੱਲ ਸੁਣੋ ਸੁਣ ਵੀ ਲਈ ਯਾਰ ਯਾਰ ਕੋਈ ਬੱਤੀ ਦੀ ਕੋਈ ਕੀ ਮਤਰੀ ਹੈ ਮਗਰ ਐਮਐਸਪੀ ਤਾਂ ਉਹਦੀ ਬੱਤੀ ਆਉਗੀ ਤਾਂ ਖੇਡ ਹੋਊਗਾ ਬੱਤੀ ਦੀ ਆਵਾਂਗੇ ਆਵਾਂਗੇ ਮਗਰ ਨਹੀਂ ਪਹਿਲਾਂ ਪਹਿਲਾਂ ਬੱਤੀ ਤੇ ਆਓ ਪਹਿਲਾਂ ਬੱਤੀ ਤੇ ਆਓ ਯਾਰ ਜਿਵੇਂ ਬਿਜਲੀ ਮੰਤਰੀ ਤੌਰ ਤੇ ਆਏ ਜੇ ਯਾਰ ਮੈਂ ਬਿਜਲੀ ਮੰਤਰੀ ਆਈ ਮੰਤਰੀ ਆਉਂਦੀ ਮੰਤਰੀਆਂ ਵੀ ਬਿਜਲੀ ਮੰਤਰੀ ਤੌਰ ਤੇ ਆਏ ਜੇ ਜਾਂ ਐਮਪੀ ਦੀ ਕੁਰਸੀ ਵਾਸਤੇ ਕੋਟੇ ਮਾਰਤੇ ਯਾਰ ਸਾਰੇ ਭਾਰਤ ਜੰਪੀ ਦੀਆਂ ਚੋਣਾ ਹੋ ਗਈਆਂ ਬਿਲਕੁਲ ਬਿਲਕੁਲ ਇਹੀ ਚੀਜ਼ ਹੁਣ ਸਮਝੀ ਹੋਏ ਇਸ ਚੀਜ਼ ਨੂੰ ਜੇ ਅਸੀਂ ਐਮਪੀ ਦੀ ਮੈਂ ਸਾਰੀ ਗੱਲ ਸਮਝੀਦਾ ਉਹੀ ਕਹਿੰਦਾ ਮੈਨੂੰ ਤਾਂ ਕੋ ਬਿਜਲੀ ਆਉਂਦੀ ਕਿਹਦੀ ਮੈਂ ਇੱਕ ਨਾਰਾ ਦੇ ਲਾ ਦੋ ਬਿਜਲੀ ਆਉਂਦੀ ਆ ਤੁਹਾਡੀ ਵੀ ਦੇਖੋ ਇੱਕ ਨਾਰਾ ਦੇ ਲਾ ਦੋ ਬਿਜਲੀ ਆਉਂਦੀ ਆ ਪਰ ਅਮੀਰ ਕਮਾਨ ਸਾਹਿਬ ਜਿੰਦਾਬਾਦ ਆਵਾਜ਼ੀ ਕੋਟੇ ਮੁਰਦਾਬਾ लीडर <murtaabar> मु <murtaabar> <murtaabar>